ਐਤਕੀਂ ਜੰਮੂ ਦਾ ਪੀਣਾ।
ਠੀਕ ਹੈ ਚਾਚਾ।
ਵਿਸਾਖੀ ਤੇ ਆਉਣਗੀਆਂ।
ਠੀਕ ਹੈ ਚਾਚਾ।
ਹਾਂ, ਚੋਣ ਚਾਣ ਅਸਲ ਲੱਗੇ ਨੇ, ਜਿਵੇਂ ਤੋਕੜ ਮਈਆਂ ਖਾਲੀ ਖੁੱਲੀ ਹੋ ਰਹੀਆਂ ਨੇ ਵਿਚਾਰੀਆਂ।
ਹਾਂ।
ਹੁਣ ਤਾਂ ਜੋਸ਼ ਨਹੀਂ। ਥਣ ਦੇਖੀ ਕਿਹੜੇ ਲੱਗੇ ਹੋਏ ਨੇ।
ਥਣ ਬੜਾ ਚੰਗਾ ਲੱਗਾ ਲੈ।
ਆ ਜਾ ਪੁੱਤ।
ਥਣ ਦੇਖੋ ਆਪ। ਸਵਾਗਤ ਹੈ ਦੋਸਤੋ ਤੁਹਾਡੇ ਆਪਣੇ YouTube channel Samra dairy farm ਤੇ। ਜਿਹੜੇ ਭਰਾ ਆਪਣੀ ਵੀਡੀਓ ਪਹਿਲੀ ਵਾਰ ਦੇਖ ਰਹੇ ਨੇ, ਉਹ YouTube channel ਨੂੰ ਕਰ ਲਓ ਸਬਸਕ੍ਰਾਈਬ, ਤਾਂ ਕਿ ਸਭ ਤੋਂ ਪਹਿਲਾਂ ਵੀਡੀਓ ਤੁਹਾਡੇ ਕੋਲ ਪਹੁੰਚੇ। ਤੇ Facebook ਤੇ ਦੇਖ ਰਹੇ ਨੇ ਜਿਹੜੇ ਭਰਾ, Facebook page ਨੂੰ ਕਰ ਲਓ ਫੋਲੋ। ਦੋਸਤੋ, ਅੱਜ ਤਰੀਕ ਹੈਗੀ 18, ਪਹਿਲਾ ਮਹੀਨਾ 2026। ਦੋ ਝੋਟੀਆਂ ਦਿਖਾਵਾਂਗੇ ਤੁਹਾਨੂੰ ਤੋਕੜ ਗੱਭਣ। ਬਾਕੀ ਕਰਾਉਣੇ ਆ ਚਾਚੇ ਨਾਲ ਗੱਲ। ਸਤਿ ਸ੍ਰੀ ਅਕਾਲ ਚਾਚਾ ਜੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਤੇ ਦੋ ਝੋਟੀਆਂ ਨੇ ਜੀ ਅੱਜ?
ਨਗੀਨੇ ਨੇ, ਸੋਨੇ ਦੀਆਂ ਡਲੀਆਂ।
ਅੱਛਾ, ਠੀਕ ਹੈ।
ਹਾਂ।
ਗੱਭਣਾਂ ਕਿੰਨੇ ਟਾਈਮ ਦੀਆਂ ਨੇ?
ਗੱਭਣਾਂ ਬਾਈ ਸੱਤਵਾਂ ਲੱਗ ਗਿਆ ਦੋਨਾਂ ਨੂੰ। ਐਨ ਕਣਕ ਵੱਢਦੀ ਹੋਊ ਜਦੋਂ ਬੱਚੇ, ਵਿਸਾਖੀ ਨਹੀਂ ਆਉਂਦੀ ਅੰਮ੍ਰਿਤਸਰ?
ਹਾਂ।
ਉੱਥੇ 7-7 ਲੱਖ ਮੰਗਦੇ ਨੇ, ਇਹ ਵਿੱਚ ਲੱਗਣਗੀਆਂ ਉਹਨਾਂ ਦੇ ਜਾ ਕੇ।
ਠੀਕ ਹੈ ਜੀ।
ਹਾਂ।
ਝੋਟੀ ਹਾਂ।
ਬ੍ਰਾਂਡ ਆ, ਝੋਟੀ ਆ ਯਾਰ। ਆਪਾਂ ਦੇਣਾ ਤਾਂ ਜੋੜਾ।
ਠੀਕ ਹੈ ਚਾਚਾ।
ਇਹਦੇ ਨਿਗਾਹ ਮਾਰ ਲੈ, ਠੰਡੀਆਂ ਸੀਲ। ਇਹ ਕਿੱਡੀ ਝੋਟੀ ਆ ਵੀ।
ਵੱਡੀ, ਪੂਰੀ ਫੁੱਲ ਵੱਡੀ।
ਵੜ ਗਈ।
ਠੀਕ ਹੈ।
ਲੇਵਾ ਨਾ ਅਮਰੀਕਨ ਗਾਂ ਨੂੰ ਵੀ ਫੇਲ ਕਰਦੀ ਆ।
ਠੀਕ ਹੈ।
ਬਾਲ ਤੈਨੂੰ ਹੁਣ ਦੱਸਣਗੇ।
ਠੀਕ ਹੈ ਚਾਚਾ।
ਹਾਂ।
ਤਾਂ ਤੋਰ ਦੇ ਮੁੰਡਾ। ਹਾਈਟ ਦੇਖ ਸਕਦੇ ਹੋ ਦੋਸਤੋ, ਇੱਧਰ ਬਾਹਰ ਕੱਢ ਲਓ।
ਬਾਹਲੀ ਵੱਡੀ ਝੋਟੀ ਆ।
ਵੱਡੀ ਬੁੱਢੀ ਆ, ਕਰਮ ਵਾਲੀ ਪੂਰੀ ਆ। ਤੇ ਦੁੱਧ ਬਾਅਦ ਕਿਵੇਂ ਹੋਣਾ, ਡਰਾਈ ਆ?
ਨਾ ਨਾ, ਹਾਂ। 5-6 ਹੈਗਾ ਮਾਲਕ ਦੇ ਘਰ ਦਾ 9-9, 10-10 ਕਿਲੋ ਦੁੱਧ ਤੀ।
ਹਾਂ।
ਬਾਕੀ ਜੀ ਨਹੀਂ ਲਾਇਆ ਮਈਆਂ ਨੇ ਯਾਰ।
ਓਪਰਾ ਕਰ ਜਾਂਦੀਆਂ ਨੇ।
5-5, 6-6 ਕਿਲੋ ਦੁੱਧ ਹੁਣ ਵੀ ਆਪਾਂ ਤਾਂ ਉਹ ਦੋ ਡੰਗ ਚੋਂਦੇ ਸੀ, ਆਪਾਂ ਇੱਕ ਡੰਗ ਚੋਂਦੇ।
ਇੱਕ ਡੰਗ, ਠੀਕ ਹੈ
ਟੀਕੇ ਟੂਕੇ ਵੀ ਚੰਗੇ ਭਰੇ ਹੋਏ ਨੇ, ਆਪਾਂ ਦੱਸ ਦਾਂਗੇ।
ਚੰਗੇ ਸੀਮਨ।
ਯਾਰ ਕਿੱਡੀ ਆ ਯਾਰ, ਕੌਣ ਦਿੰਦਾ? ਗੰਦ ਵਿਕੀ ਜਾਂਦਾ 1.25 ਲੱਖ ਦਾ।
ਠੀਕ ਹੈ ਚਾਚਾ।
ਬ੍ਰਾਂਡ ਆ, ਜਿਹਨੂੰ ਬ੍ਰਾਂਡ ਕਹਿੰਦੇ ਨੇ।
ਅਸਲ ਬ੍ਰਾਂਡ ਆ ਗਿਆ।
ਯਾਰ ਆਪਾਂ ਦੋਏ ਮਈਆਂ ਲੈ ਜੇ ਕੋਈ ਯਾਰ ਅੱਜ ਆਪਣੇ ਤੋਂ।
ਹਾਂ।
ਆਪਾਂ ਦੋਨੇ ਮੱਝਾਂ ਦਾ ਵਧੀਆ ਨਫਾ ਦੇ ਕੇ ਦੁਬਾਰਾ ਲੈ ਲਾਂਗੇ।
ਠੀਕ ਹੈ ਚਾਚਾ।
ਚਵਾਈਆਂ ਅਸਲ ਚੋਣ ਲੱਗੇ ਹੋਏ ਨੇ ਝੋਟੀਆਂ ਨੂੰ।
ਠੀਕ ਹੈ।
ਹਾਂ।
ਕੁਆਲਿਟੀ ਦੇਖ ਸਕਦੇ ਹੋ, ਇੱਕ ਨੰਬਰ ਆ। ਪੂਰੀ ਫੁੱਲ ਵੱਡੀਆਂ ਆ ਗਈਆਂ। ਤੇ ਤਾਜ਼ੀਆਂ ਦਾ ਕਿੰਨਾ ਕਿੰਨਾ ਕੁ ਰਿਕਾਰਡ ਦੱਸਿਆ ਦੁੱਧ ਦਾ?
ਤਾਜ਼ੀ ਇਹ ਝੋਟੀ ਦਾ ਬਾਈ 19-20 ਕਿਲੋ ਦੁੱਧ ਦੇ, 20 ਤੇ ਵੀ ਚੱਲੀ, 18 ਤੇ ਚੱਲੀ ਗਈ।
ਠੀਕ ਹੈ।
ਦੂਜੀ ਨੇ ਵੀ 16-17 ਕਿਲੋ ਉਹਨੇ ਦੇ ਰੱਖਿਆ।
ਠੀਕ ਹੈ, ਨਾੜਾਂ ਨੂੜਾਂ ਚੰਗੀਆਂ ਆ ਗਈਆਂ।
ਬਾਹਲੀਆਂ ਚੰਗੀਆਂ ਨੇ, ਬਾਹਲੀਆਂ ਚੰਗੀਆਂ, ਕਿੰਨੀਆਂ ਕੁ ਸਰਾ ਲਾ, ਉਨੀਆਂ ਚੰਗੀਆਂ ਨੇ।
ਠੀਕ ਹੈ ਚਾਚਾ।
ਹਾਂ, ਅਗਲਾ ਤੇ ਰੁਪਈਏ ਮੰਗ ਲਾ, ਬ੍ਰਾਂਡ ਆ।
ਅਸਲ ਬ੍ਰਾਂਡ ਜਿਹਨੂੰ ਕਹਿੰਦੇ ਹੁੰਦੇ ਆ।
ਜਿਵੇਂ ਇਹ ਝੋਟੀ ਅੱਜ ਆਈਆਂ ਨੇ, ਪਹਿਲਾਂ ਇੱਕ ਝੋਟੀ ਅੱਜ ਆਪਣੇ ਘਰੇ ਆਈ ਆ।
ਹਾਂ।
ਉਹ ਖੜੀ ਆ, ਉਹ ਵੀ ਮੈਂ ਹੀ ਦਿੱਤੀ ਤੀ।
ਠੀਕ ਹੈ।
ਚਲੋ ਕਹਿੰਦੇ ਵੀ ਰੇਟ ਜ਼ਿਆਦਾ ਆ, ਬੰਦਿਆਂ ਤੋਂ 2.5 ਲੱਖ ਦੀ ਦੁਬਾਰਾ ਲੈਤੀ ਆ।
ਠੀਕ ਹੈ ਚਾਚਾ।
ਹਾਂ।
ਚੀਜ਼ ਤੇ ਦਾ ਰੇਟ ਲੱਗਦਾ?
ਚੀਜ਼ ਤੇ ਲੱਗਦਾ, ਉਹ ਉਧਰ ਲੈ, ਉਹ ਨਿਗਾਹ ਮਾਰੀ।
ਹਾਂ ਚਾਚਾ।
ਤੋਕੜਾਂ ਥੱਲੇ ਦੇਖੀ, ਥਣ ਦੇਖੀ ਕਿਹੜੇ ਲੱਗੇ ਹੋਏ ਨੇ।
ਥਣ ਬੜਾ ਚੰਗਾ ਲੱਗਾ ਲੈ।
ਆ ਜਾ ਪੁੱਤ।
ਥਣ ਦੇਖੋ, ਆਪ ਚੈੱਕ ਕਰ ਸਕਦੇ ਹੋ।
ਪਿੱਠ ਦੇਖੀ।
ਬੋਲਣ ਦੀ ਲੋੜ ਨਹੀਂ, ਕਹਿੰਦੇ ਆਪ ਬੋਲਦੇ ਨੇ ਜਾਨਵਰ ਮੂੰਹੋਂ। ਦੇਖੋ।
ਇੱਕੋ ਰੱਬ ਵਪਾਰ ਆ।
ਹਾਂ।
ਮੈਂ ਜਿਹੜੇ ਬੰਦੇ ਤੋਂ ਲੈਤੀਆਂ ਨੇ ਨਾ ਕਹਮ ਨਾਲ, 80% ਇਰਾਦਾ ਵੀ ਘਰੇ ਝੋਟੀਆਂ ਰੱਖੂ।
ਹਾਂ। ਠੀਕ ਹੈ ਚਾਚਾ।
ਘਰ ਦੀ ਝੋਟੀ ਵੱਡੀ ਨਾਲ ਤਿਆਰ ਹੋਊ ਇਹਨਾਂ ਨੇ।
ਠੀਕ ਹੈ ਚਾਚਾ।
ਦਿਖਾਈ ਕਿੱਡੀ ਆ ਯਾਰ।
ਵੱਡੀ ਬੁੱਢੀ ਦੇਖੋ, ਪੂਰੇ ਇਧਰ ਤੋਰ ਦੇ।
ਕਹੀ ਜੀਆਂ ਨੇ, ਚਲੋ ਜਿਹਨੇ ਦੇਣ ਵਾਲੇ ਨੇ ਦੇਤੀਆਂ, ਆਪਾਂ ਵੀ ਲੈ ਲੀਆਂ।
ਹਾਂ।
ਹੈ 100 ਪੈਸੇ ਪੇ ਟਕੇ ਦਾ 100 ਹੁੰਦਾ ਸਰਕਲ।
ਠੀਕ ਹੈ ਚਾਚਾ।
ਵੇਚਣੀਆਂ ਪੈ ਜਾਂਦੀਆਂ, ਕਹੀ ਜੀਆਂ ਝੋਟੀਆਂ ਨੇ ਬਾਈ।
ਵੱਡੀਆਂ ਬੁੱਢੀਆਂ ਦੇਖ ਲਓ ਚੰਗੀਆਂ।
ਚੜਦੀ ਆ ਯਾਰ, ਕੋਈ ਦੋਨੇ ਰੱਖ ਲੈ, 2 ਲੱਖ ਨਫਾ ਦੇ ਦਾਂਗੇ।
ਠੀਕ ਹੈ ਚਾਚਾ।
ਸਟਾਮ ਤੇ ਲਿਖਾ ਲੈ, ਅੱਜ ਆਪਣੇ ਨਾਲ ਸੌਦਾ ਕਰ ਲੈ।
ਹਾਂ।
ਜਿੱਦੇ ਉੱਤੇ ਲਊ ਆਪਾਂ 2 ਲੱਖ ਨਫਾ ਦੇ ਦਾਂਗੇ।
2 ਲੱਖ ਨਫਾ ਦੇ ਦਾਂਗੇ ਜਿੰਨੇ ਦੇ ਅੱਜ ਲੈਣਗੇ।
ਪਰ ਤਿਆਰ ਕਰਕੇ ਦੇ ਦੇ, ਕਿਤੇ ਇਹਨਾਂ ਨੂੰ ਬਾਗੀਆਂ ਕਰਕੇ ਨਾ ਦੇ ਦੇ।
ਠੀਕ ਹੈ, ਪੂਰੀ ਜਾਨ ਜੂਨ ਪਾ ਕੇ ਦੇ ਦੇ।
ਹਾਂ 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 ਹਾਂ।
ਛੇ ਦੀਆਂ ਗੱਭਣਾਂ ਫੁੱਲ ਨੇ ਤੇ ਸੱਤਵਾਂ ਸ਼ੁਰੂ ਹੋ ਗਿਆ।
ਹਾਂਜੀ ਹਾਂ, ਦੋਨਾਂ ਨੂੰ ਲੱਗ ਗਿਆ ਸੱਤਵਾਂ।
ਸੱਤਵਾਂ ਲੱਗ ਗਿਆ ਦੋਸਤੋ, ਛੇ ਪੂਰੇ ਹੋ ਗਏ। ਥਣ ਤੋਂ ਦੇਖ ਸਕਦੇ ਹੋ। ਕਿਹੜੀ ਨੂੰ? ਇਹਨੂੰ?
ਇਹਨੂੰ ਲੱਗ ਗਿਆ 14 ਤਰੀਕ ਦਾ। ਅਰੇ ਕੱਪੜਾ
ਇਹਨੂੰ ਅੱਜ ਲੱਗਿਆ ਦੋਸਤੋ ਤੇ ਇਹਨੂੰ ਲੱਗਿਆ। ਦੇਖੋ, ਕੱਪੜਾ ਲਾਹ ਕੇ ਪਤਾ ਲੱਗਦਾ ਅਸਲ ਦਾ।
ਦੇ ਤੂੰ। ਆਹ ਦੇਖ, ਤਾਰ ਦੇ ਤਾਂ ਸ਼ੌਂਕ ਨੂੰ ਪਾਤੇ ਕਰਮ ਵਾਲੀ।
ਠੀਕ ਹੈ, ਆ ਹੁਣ ਪਤਾ ਲੱਗਦਾ, ਦੇਖੋ ਰੂਹ ਖੁਸ਼ ਕਰਦੀਆਂ ਨੇ ਨਾ ਵੱਡੀਆਂ ਬੁੱਢੀਆਂ, ਪਿੱਠ ਪੁੜੇ ਦੇਖੋ।
ਕਿਹਨੇ ਦੇਣੀਆਂ ਨੇ ਏਡੀਆਂ ਝੋਟੀਆਂ ਯਾਰ, ਘਰ ਘਰ ਖੜੀਆਂ ਨੇ, ਰੱਬ ਇਹਨਾਂ ਨੂੰ ਉਮਰ ਲਾਵੇ ਵਿਚਾਰੀਆਂ ਨੂੰ, ਹੈ।
ਲੈ। ਪੂਰੀ ਕਹਿੰਦੀ ਕਹਾਉਂਦੀ ਰੁੱਤ ਚ ਸੋਹਣੀ ਹੈ।
ਕਹਿੰਦੀ ਕਹਾਂਦੀ ਇਹ ਤਾਂ ਬਾਈ, ਜਦੋਂ ਇਹਨਾਂ ਇਹੀ ਜਿਹੀਆਂ ਝੋਟੀਆਂ ਦਾ ਕੋਈ ਲੇਖਾ ਥੋੜੀ ਹੁੰਦਾ। ਪੋਲੀਆਂ ਦੇਖੀ ਕਿੰਨੀਆਂ ਨੇ ਥੱਲੋਂ।
ਦੇਖੋ।
ਇੱਕ ਦੋ ਦਿਨ ਅਗਲੇ ਦੇ ਕਰ ਸਕਦੀਆਂ ਨੇ, ਮਾਲਕ ਤੇ ਰਿੰਗ ਰਿੰਗ ਮਿਲਦੀਆਂ ਹੁੰਦੀਆਂ।
ਠੀਕ ਹੈ ਚਾਚਾ।
ਦੇਖ ਵੀ ਹੈ ਕਿਹੜਾ ਚੀਜ਼ਾਂ ਯਾਰ।
ਤੇ ਇਹਨੇ ਦਾ ਦਿੱਤਾ, ਇਹਨੇ ਕਿੰਨਾ ਦਿੱਤਾ? 19 ਲੀਟਰ।
ਹਾਂ ਬਾਈ, ਐਤਕੀ ਕਿਸੇ ਦੇ ਘਰੇ ਬਾਗੀ, ਇਹਨਾਂ ਨੇ ਪਾਣੀ ਨੂੰ ਐਤਕੀ ਜੰਮੂ ਦਾ ਪੀਣਾ।
ਠੀਕ ਹੈ ਚਾਚਾ।
ਵਿਸਾਖੀ ਤੇ ਆਉਣਗੀਆਂ।
ਠੀਕ ਹੈ ਚਾਚਾ।
ਹਾਂ, ਚੋਣ ਚਾਣ ਅਸਲ ਲੱਗੇ ਨੇ, ਜਿਵੇਂ ਤੋਕੜ ਮਈਆਂ ਖਾਲੀ ਖੁੱਲੀ ਹੋ ਰਹੀਆਂ ਨੇ ਵਿਚਾਰੀਆਂ।
ਹਾਂ।
ਹੁਣ ਤਾਂ ਜੋਸ਼ ਨਹੀਂ।
ਠੀਕ ਹੈ।
ਹੁਣ ਤਾਂ ਇਹਨੂੰ ਯਾਰ ਕਿਹੜਾ ਕੋਈ ਪਾਲਣ ਵਾਲਾ ਲੈ ਕੇ ਜਾਊ, ਦੋ ਪੀਪੇ ਘਿਓ ਦੇ।
ਠੀਕ ਹੈ।
ਸਾਈਡ ਤੇ ਲਾ ਦੇ, ਜੇ ਚੋਣੀਆਂ ਨੇ ਮਹੀਨਾ 20 ਦਿਨ, ਮਹੀਨਾ ਚੋਲੇ ਬਸ।
ਠੀਕ ਹੈ ਚਾਚਾ।
ਅਸੀਂ ਮਹੀਨਾ ਡੂਢ ਮਹੀਨਾ ਚੋਲੇ, ਚਵਾਈਆਂ ਲੱਗੀਆਂ ਨੇ, ਗਾਂ ਨੂੰ ਵੀ ਨਹੀਂ ਚੋਣ ਮਿਲਦਾ ਕਿ ਕਿੰਨੀ ਕਿੰਨੀ ਪੋਲੀ ਆ ਥੱਲੋਂ ਝੋਟੀ।
ਥੱਲੋਂ ਦੇਖੋ।
ਲੈ। ਇੰਨਾ ਲੇਵਾ ਕਸਮ ਨਾਲ ਵੀ ਆਪਾਂ ਸਹੁੰ ਨਹੀਂ ਖਾ ਸਕਦੇ ਹੈਗੇ ਇੰਨਾ।
ਠੀਕ ਹੈ।
ਹਾਂ, ਦੇਖ।
ਬਰੀਕ ਬਰੂਕ ਵਾਲੀਆਂ ਨੇ, ਲੈ ਪੂਰੀਆਂ ਫੁੱਲ ਬਰੀਕ ਆ ਗਈਆਂ। ਤੇ ਇਹਦਾ ਕੀ ਰਿਕਾਰਡ ਆ ਚਾਚਾ ਤਾਜੀ ਦਾ?
ਇਹ ਝੋਟੀ ਦੇ ਵੀ ਕੀ ਦੱਸਾਂ ਇਹਦਾ ਰਿਕਾਰਡ ਤੈਨੂੰ। ਇਹ ਮੂੰਹੋਂ ਬੋਲਦੀ ਆ ਕਰਮਾਂ ਵਾਲੀ।
ਠੀਕ ਹੈ।
ਹੈ ਦੇਖ ਲਾ ਵੀ ਰੱਬ ਇਹਨੂੰ ਉਮਰ ਲਾਵੇ। ਹੈ ਦੇਖੀ, ਦੇਖ।
ਹਾਂ।
ਦੇਖ।
ਅਸਲ ਆ ਗਈ।
ਯਾਰ, ਬ੍ਰਾਂਡ ਆ ਜਿਹਨੂੰ ਦੇਖੀ ਇੱਧਰ ਮਾਰੀ।
ਤੇ ਰੇਟ ਦੱਸ ਦੇ ਚਾਚਾ ਫਿਰ।
ਇਹ 3 ਲੱਖ ਦੀਆਂ ਕੋਈ ਪਹੁੰਚ ਕਰਾ ਲੇ।
ਹਾਂ।
ਭਾਵੇਂ 2000 ਛੋਟ ਕਰਾ ਲੇ।
ਠੀਕ ਹੈ ਚਾਚਾ।
ਹਾਂ, ਪਰ ਵੇਚਣ ਲੱਗ ਰਿਹਾ।
ਕਿੰਨੇ ਕਿਲੋਮੀਟਰ ਪਹੁੰਚ?
ਲੋਕਾਂ ਦੇ ਰੁਪਈਏ ਵਾਲੇ ਫਸੇ ਪਏ ਨੇ।
ਪਹੁੰਚ ਕਿੰਨੇ ਕਿਲੋਮੀਟਰ?
100 ਕਿਲੋਮੀਟਰ।
100 ਕਿਲੋਮੀਟਰ।
ਹਾਂ, ਵੇਚਣ ਲੱਗ ਰਿਹਾ, ਰੁਪਈਏ ਵਾਲੇ ਫਸੇ ਪਏ ਨੇ ਲੋਕਾਂ 'ਚ।
ਗਾੜੀ ਦੇਖੋ, ਗਾੜੀ।
ਜੇ ਰੁਪਈਏ ਸਾਰੇ ਆ ਜਾਣ ਆਪਾਂ ਨੂੰ, ਕਿਸੇ ਨੂੰ ਮੈਂ ਬਾਲ ਵੀ ਨਾ ਦੇਵਾਂ ਪੱਟ ਕੇ।
ਠੀਕ ਹੈ ਚਾਚਾ।
ਹਾਂ, ਕਰੀਏ ਕੀ, ਸਾਰਾ ਕੁਝ ਕਰਨਾ ਪੈਂਦਾ, ਵਪਾਰ ਆ।
ਠੀਕ ਹੈ ਚਾਚਾ।
ਹਾਂ, ਇੱਕ ਕੱਟੀ ਕੱਲ ਹੋਰ ਘਰੇ ਰੱਖੀ ਆ।
ਹਾਂ।
ਐ ਹੋ ਰਿਹਾ ਸਲਾਹ ਵੀ 10 ਮਈਆਂ ਇਹੋ ਜਿਹੀਆਂ ਜਿਹੜੀਆਂ ਆਉਂਦੀਆਂ ਨੇ ਆਪਣੇ ਕੋਲੇ, ਘਰ ਭਰ ਦਿੰਦੀਆਂ ਨੇ ਬਾਈ।
ਹਾਂ ਚਾਚਾ। ਠੀਕ ਹੈ।
ਉਹ ਝੋਟੀ ਖੋਲ ਕੇ ਨਹੀਂ, ਹੁਣ ਉਦੋਂ ਉਹ ਝੋਟੀ ਵੀ ਦੇਤੀ ਆਪਾਂ ਨੇ ਤੋਕੜ ਕਿਸੇ ਨੂੰ।
ਹਾਂ, ਉੱਥੇ ਬਣਾ ਲੈਨੇ ਆ।
ਹਾਂ ਹਾਂ, ਨਾ ਨਾ, ਲਿਆ ਤੋਰ ਕੇ ਉਹਨਾਂ ਲਿਆ।
ਠੀਕ ਹੈ।
ਜਿੱਦੇ ਇਹਨਾਂ ਨੂੰ
ਤੇ 3 ਲੱਖ ਰੁਪਈਆ ਜੋੜੇ ਦਾ ਜੋੜ।
ਤਿੰਨ ਹੱਥ ਤਿੰਨ ਦੀਆਂ ਮੈਂ ਮਤਲਬ ਕਿ ਸੌ ਹੁਣ ਆਹ ਝੋਟੀ ਆ।
ਹਾਂ।
ਕੁਛ ਨਹੀਂ ਕਹਿੰਦੀ, ਜਿੱਦੇ ਆਪਾਂ ਨਿਗਾਹ ਮਾਰੀ।
ਸਿੰਗ ਸੁੰਗ ਦੇਖੋ।
ਇਹ ਵੀ ਐਂ ਦਿੱਤੀ ਤੀ ਬੰਦੇ ਨੇ ਆ, ਤਿਆਰ ਕਰਕੇ ਦਿੱਤੀ, ਨਿਗਾਹ ਮਾਰੀ।
ਹਾਂ।
ਕਿਵੇਂ ਤੂੰ ਉਹਦੇ ਮੈਂ ਉਹਦੇ 20 ਬੰਦਿਆਂ ਦੇ ਹਾੜੇ ਕੱਢੇ।
ਅੱਛਾ।
ਵੀ ਲੈ ਲਓ ਝੋਟੀ, ਲੈ ਲਓ।
ਠੀਕ ਹੈ।
ਪਰ ਅੱਜ ਬੰਦੇ ਨੂੰ ਲੱਖ ਨਫਾ ਦੇ ਕੇ ਆਇਆ।
ਠੀਕ ਹੈ ਚਾਚਾ, ਦਿਨ ਕਿੰਨੇ ਕੁ ਲੈ ਜੂ? ਲੈ ਜੂ 15?
ਹੈ ਆ 15 ਦਿਨ ਸਵਾ ਕੇ ਵੇਚਣੀ ਆ।
ਠੀਕ ਹੈ। ਸਿੰਗ ਦੇਖ ਸਕਦੇ ਹੋ ਦੋਸਤੋ।
ਹੁਣ ਜਿੱਦੇ ਇਹਨਾਂ ਨੇ ਬੱਚੇ ਧਰਨੇ ਨੇ, ਐਂ ਇਹਨਾਂ ਨੇ ਕਰਨਾ।
ਹਾਂ। ਠੀਕ ਹੈ।
ਹਾਂ ਹਾਂ, ਵੀ ਹਜੇ ਤਾਂ ਕੁਛ ਇਹ ਤੋਂ ਪੂਰੀ ਵੀ ਨਹੀਂ ਲੱਗੀ।
ਠੀਕ ਹੈ, ਕਰ ਲਓ ਦੋਸਤੋ ਕਨੈਕਟ, ਨੰਬਰ 98784 ਠੀਕ ਹੈ ਜੀ।
84 47518। ਹਾਂ।